ਕਟਾਰੋ ਸ਼ੰਕਰ ਸਿੰਘ ਪੋਨੀ, ਉਸਾ ਸਿੰਘ ਪੋਨੀ, ਜਿੰਦੂ ਕੈਨੇਡਾ। ਜਸਵੀਰ ਸਿੰਘ।
ਅੱਗੇ ਅੱਗੇ ਨੂੰ ਲਿਆਣਾ ਵਾ, ਅੱਗੇ ਨੂੰ ਇੱਥੇ ਇੱਥੇ ਮਾੜੀ ਗੱਲ ਨਹੀਂ ਲਿਆ।
ਇਹ ਗੁਰਵਿੰਦਰ ਸਿੰਘ ਜੀ ਫਰਾਲਾ ਬਾਈ ਜੀ, ਜਿਹੜਾ ਪਰਲਾ ਬਲਦਾ ਜੀ। ਗੁਰਵਿੰਦਰ ਸਿੰਘ ਫਰਾਲਾ ਅੰਦਰਲਾ, ਮਨਜੀਤ ਸਿੰਘ ਫਰਾਲਾ, ਹਰਮਨ ਯੂਐਸਏ, ਮਨਜਿੰਦਰ ਆਸਟ੍ਰੇਲੀਆ ਸਾਡੇ ਨਾਲ, ਬੱਬੀ ਹਰੀਬਰ ਮਨੀਲਾ ਬਾਈ, ਨਿੱਕਾ ਹਰੀਬਰ, ਬੱਬੀ ਹਰੀਬਰ ਮਨੀਲਾ ਬਾਈ, ਨਿੱਕਾ ਹਰੀਬਰ, ਸ਼ੀਰਾ ਬਡਾਲਾ ਮਾਹੀ ਬਾਈ ਲਾਰਸ ਗਰੁੱਪ ਉਹਨਾਂ ਦੇ ਵੀਰੋ। ਹੋ ਜੋ ਹੋ ਜੋ ਸਾਈਡ ਨੂੰ ਹੋ ਜੋ ਮੇਰਾ ਵੀਰ।
ਇੱਧਰ ਮੇਰੇ ਵੀਰ ਬਾਅਦ ਚ ਕਹਿਣਾ ਨਾ ਪਵੇ, ਮੇਰੇ ਵੀਰ ਆਪੇ ਸਾਈਡ ਤੇ ਹੋ ਜਾ ਕਰੋ। ਉਹ ਬੈਲ ਤਾਂ ਬਲਦੀਆਂ ਜਿਹੜੇ ਸੜਕ ਤੇ ਆ ਬੈਠੇ ਸਾਹਮਣੇ ਆ ਵੱਟ ਤੇ ਵੀਰੇ, ਹੋ ਜਾਓ ਸਾਈਡ ਤੇ ਹੋ ਜਾਓ ਮੇਰੇ ਵੀਰ, ਬਹੁਤ ਸਮਝਦਾਰ ਹੋ ਤੁਸੀਂ ਭਾਈ, ਥੋੜਾ ਥੋੜਾ ਸਾਈਡ ਤੇ ਹੋ ਜਾਓ ਮੇਰੇ ਵੀਰ। ਜੋ ਡਰ ਜਾਂਦੀ ਹੈ ਤਾਂ ਚੰਗਾ ਨੀ ਲੱਗਦਾ ਵਾ।
ਬੋਲਦਾ ਡਾਂਗ ਨਹੀਂ ਛੱਡੀ ਐ।
ਪੱਪਾ ਨੱਬੇ ਬਾਈ ਸ਼ੀਰਾ ਬਡਾਲਾ ਮਾਈ, ਬੱਬੀ ਹਰੀਬਰ ਮਨੀਲਾ, ਨਿੱਕਾ ਹਰੀਬਰ, ਬਾਈ ਲਾਰਸ ਗਰੁੱਪ।
ਵੈਰੀ ਗੁੱਡ, ਖਿੱਚ ਕੇ ਜਰਾ, ਖਿੱਚ ਕੇ। ਆ ਕਿਹੜੇ ਮੁੰਡਾ ਪਿੰਡ?
ਇੰਦੂ ਮੇਘੋਵਾਲ ਦੇ ਲੇਡਰ ਚਿੱਟੋਂ ਬਾਜੀ ਚਾਰ ਜਿਗਰ ਰਹੇ ਇਹ ਜੋੜੀ ਦੀ। ਇਹ ਧਮਾਈ ਤੇ ਹਰੀਪੁਰੀਆ ਵੀ ਉੱਪਰਲਾ ਜਿਹੜਾ ਕਾਲਾ ਬਲਦ ਧਮਾਈ ਵਾਲਾ ਬਾਜੀ, ਨਾਲ ਹਰੀਪੁਰੀਆ ਬੱਗਾ। ਪੱਪਾ ਤੇਰਾਂ ਦਾ ਸਮਾਂ ਜੀ। ਚੱਲ ਭਾਈ, ਪਰਲਾ ਜੀ ਬੱਗਾ ਬਹਿੜਾ ਉੱਪਰਲੇ ਪਾਸੇ ਜਿਹੜਾ ਇਹ ਸੋਢੀ ਘਟਾਰੋਂ, ਸੁੱਕਾ ਕੈਨੇਡਾ ਕੋਚ ਸੁੱਕਾ ਈਸ਼ਵਰ ਇੰਦੂ ਢਿੱਲੋਂ ਮੇਘੋਵਾਲ ਦੁਆਬਾ, ਨਵੀਂ ਖੇੜ ਚਲਵਾ। ਅੰਦਰਲਾ ਕਾਲਾ ਬਲ ਜਸਵੀਰ ਸਿੰਘ ਕਟਾਰੋ, ਸ਼ੰਕਰ ਸਿੰਘ ਪੋਨੀ, ਉਸਾ ਸਿੰਘ ਪੋਨੀ, ਜਿੰਦੂ ਕੈਨੇਡਾ। ਜਸਵੀਰ ਸਿੰਘ ਕਟਾਰੋ।
ਨਾਲੇ ਡੀਜੇ ਬੁੱਕ ਕਰਾ ਦੇਣਾ ਭੰਗੜਾ।
ਚੱਲ ਭਾਈ, ਉੱਪਰਲਾ ਕਾਲਾ ਵੜਾ ਤੇ ਪਾਲ ਸਿੰਘ ਜੀ ਸੈਨਪੁਰ, ਸੱਤੂ ਸਰਪੰਚ ਸੈਨਪੁਰ। ਅੰਦਰਲਾ ਬਲ Gurbinder Singh Farana, Manjeet Singh Farana, Harman U S A, Manjinder Australia. ਹੋ ਜਾਓ ਮੇਰਾ ਵੀਰ ਇਧਰਲੇ ਪਾਸੇ ਨੂੰ ਵੀਰੋ। ਡਾਕਟਰ ਕਿੰਦੀ ਕੁੱਲੇ ਵਾਲ ਵੀ ਪਹੁੰਚੇ ਖੇਡ ਮੇਲੇ 'ਚ ਬਾਈ ਜੀ, ਧੰਨਵਾਦ ਕਰਦੇ ਆ ਡਾਕਟਰ ਕਿੰਦੀ ਕੁੱਲੇ ਵਾਲ ਸਾਰੇ ਹੀ ਸਾਥੀਆਂ ਦਾ। ਬਾਈ ਕੁਲਜੀਤ ਹੋਰੀ ਪਹੁੰਚੇ ਹੋਏ ਹੈ, ਬਿੱਟਾ ਹਲਵਾਈ ਜੀ ਵੀ ਪਹੁੰਚੇ ਹੋਏ ਆ ਬਾਈ ਜੀ। ਠੱਕਰ ਵਾਲੀਓ, ਤੁਹਾਡਾ ਵੀ ਧੰਨਵਾਦ ਕਰਦੇ ਹਾਂ, ਜਿਹੜੇ ਠੱਕਰ ਵਾਲੇ ਤੋਂ ਵੀ ਸਾਡੇ ਪਹੁੰਚੇ। ਠੱਕਰ ਵਾਲੀਆਂ ਦਾ ਵੀ ਬਾਈ ਜੀ ਧੰਨਵਾਦ ਹੈ। ਇੱਕ ਮਿੰਟ ਨੌਂ ਸੈਕਿੰਡ ਇਕਤਾਲੀ ਪੁਆਇੰਟ ਇੱਕ ਨੌਂ ਇਕਤਾਲੀ। ਲੈ ਆਓ ਬਾਈ ਜੀ, ਪਰਚੀ ਆ ਗਈ ਇਹਨਾਂ ਦੀ ਵੀਰੋ, ਲੈ ਆਓ ਅਗਲੀ ਜੋੜੀ। ਦਰਸ਼ਨ ਸਿੰਘ ਅੰਸਰੋਂ ਨੌਂ ਨੰਬਰ ਜੋੜੀ ਲਿਆਓ। ਧੰਨਵਾਦ ਕਰਦੇ ਆਪਣੇ ਵੀਰ ਦਾ। ਬੰਦਰ ਢਿੱਲੋਂ ਭੱਜਣਾ। ਚਲ ਭਾਈ,
ਖਿੱਚ ਲਿਆ ਪੂਰਾ।
ਤੇ ਸਰਦਾਰ ਦਰਸ਼ਨ ਸਿੰਘ ਹੋਰਾਂ ਨੇ ਪਿੰਡ ਹੰਸਰੋਂ ਤੋਂ ਜੀ।
ਉਹ ਤੇਰਾ ਮੂੰਹ ਹੈ ਜਿਹੜਾ ਮਾਥਾ ਨਹੀਂ ਕਹਿੰਦਾ। ਚਲੋ ਇੱਥੇ
ਸਰਦਾਰ ਦਰਸ਼ਨ ਸਿੰਘ ਜੀ ਹੰਸਰੋਂ ਦੁਆਬਾ, ਉਹਨਾਂ ਦੇ ਆਂਗੇ ਜੀ ਦੋਏ।
ਨੰਬਰਾਂ ਦੇ ਉਹੀ ਅੜੇ ਕਿਹੜੇ।
ਸੱਤ ਇੱਕ ਮਿੰਟ ਦੋ ਸੈਕਿੰਡ ਪੰਜਾਹ ਪੁਆਇੰਟ। ਇੱਕ ਦੋ ਰਹਿਣ ਦਿੱਲੋਂ ਭੱਜਲਾ, ਬਿੰਦਰ ਸਿੰਘ ਢਿੱਲੋਂ ਪੰਜਲਾ, ਦਰਸ਼ਨ ਸਿੰਘ ਦਿਲਬਾਗ ਸਿੰਘ ਅਲੀਪੁਰ, ਸਰਪੰਚ ਬਲਵੀਰ ਸਿੰਘ ਜੀ ਅਲੀਪੁਰ, ਸਰਪੰਚ ਬਲਵੀਰ ਸਿੰਘ ਜੀ ਅਲੀਪੁਰ। ਉਹਨਾਂ ਨੇ ਵੀਰੋ
ਹੋ ਗਿਆ ਬੜਾ ਸਹੀ।
ਪਚਵੰਜਾ ਸੈਕਿੰਡ ਚਾਲੀ ਪੁਆਇੰਟ ਵੀਰੋ, ਪਚਵੰਜਾ ਚਾਲੀ ਦਾ ਸਮਾਂ ਜੀ, ਪਚਵੰਜਾ ਚਾਲੀ। ਅਗਲਾ ਰਹਿ ਚੱਲ ਭਾਈ। ਇਹ ਉੱਪਰਲਾ ਬਲ ਜੀ ਨਾਜਰ ਸਿੰਘ ਸਿਕੰਦਰਪੁਰ, ਸਰਦਾਰ ਕਾਕਾ ਸਿੰਘ ਸਿਕੰਦਰਪੁਰ ਵੀ। ਇਹ ਸਿਕੰਦਰਪੁਰ ਹੀ ਆ ਜਿਹੜਾ ਉੱਪਰਲਾ ਬਲਦ ਹੈ ਜੀ। ਇਹ ਅੰਦਰਲਾ ਰਵੀ ਦੇ ਸੋਨੂ ਚਾੜਾ, ਸਰਦਾਰ ਚੈਨ ਸਿੰਘ ਪਿੰਡ ਚਾੜਾ, ਇਹ ਚੌੜੇ ਵਾਲਾ ਜੀ ਜਿਹੜਾ ਅੰਦਰਲੇ ਪਾਸੇ ਹੈ ਜੀ। ਉੱਪਰਲਾ ਸਿਕੰਦਰਪੁਰੀਆ ਪੰਮਾ ਰਾਮਗੜ੍ਹ ਜੀ। ਸੁੱਕਾ ਬਾਈ ਜੀ ਧੰਨਵਾਦ ਕਰਦੇ, ਸੁੱਕਾ ਤੇਰਾ ਵੀ ਬੜੀ ਮਿਹਰਬਾਨੀ। ਇੰਦੂ ਮੇਘੋਵਾਲ ਬਾਈ ਜੀ ਚਾਰ ਕੀ ਕਰ ਰਹੇ? ਹੱਪਾ ਤਰਵੰਜਾ ਸੈਕਿੰਡ ਇਕਤਾਲੀ ਪੁਆਇੰਟ ਜੀ, ਤਰਵੰਜਾ ਇਕਤਾਲੀ। ਚੱਲ ਭਾਈ। ਇਹ ਸ਼ੰਕਰ ਸਿੰਘ ਬੋਨੀ, ਜੋਗਾ ਸਿੰਘ ਬਿਆਲਾ ਕੈਨੇਡਾ, ਰਣਜੀਤ ਸਿੰਘ ਬਿਆਲਾ, ਸੋਨੂ ਰੰਬੀ ਕਾਲੀਆਂ।
ਮੇਰੇ ਗੇੜੇ ਦੀ ਬਾਤ ਮਾਰ ਗਿਆ।
ਵਾਹ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਸ਼ੰਕਰ ਸਿੰਘ ਪੋਨੇ, ਹੁਸਨ ਸਿੰਘ ਬੋਨੇ ਜੱਦੇ ਕੈਨੇਡਾ ਬਾਈ ਜੀ, ਜਸਵੀਰ ਸਿੰਘ ਕਟਾਰੋਂ।
ਇਕਵੰਜਾ ਸੈਕਿੰਡ ਚੁਰਾਨਵੇਂ ਪੁਆਇੰਟ ਵੀਰੋ, ਇਕਵੰਜਾ ਚੁਰਾਨਵੇਂ ਦਾ ਸਮਾਂ ਜੀ। ਚਲ ਬਾਈ, ਇਹ ਅੰਦਰਲਾ ਜੀ ਚਰਨਜੀਤ ਸਿੰਘ ਮਾਨ ਡੋਗਰਾ, ਇਹ ਸਾਡੇ ਵੱਲ ਮਹਿੰਦਰ ਸਿੰਘ ਐਮਾ ਮੁਗਲਾ ਜੀ, ਮਹਿੰਦਰ ਸਿੰਘ ਐਮਾ ਮੁਗਲਾ, ਮਹਿੰਦਰ ਸਿੰਘ ਐਮਾ ਮੁਗਲਾ ਬਾਈ ਜੀ। ਪੱਚੀ ਦੇ ਹੋ ਗਏ ਸਿੱਧੇ ਇੱਧਰ ਨੂੰ। ਸੁੱਖਾ ਪੱਦੀ ਮੱਟ ਵਾਲੇ, ਦੀਪਾ ਪਠਲਾਵਾ। ਬਵੰਜਾ ਸੈਕਿੰਡ ਸੋਲਾਂ ਪੁਆਇੰਟ। ਚਾਰ ਗੈਲਾਂ ਦੇ ਵਿੱਚ ਪੰਜ ਇਲੈਕਟ੍ਰੋਨਿਕ ਸਕੂਟਰੀਆਂ। ਚਲ ਬਾਈ, ਬੋਲਿਆ ਬਾਈ ਅਮਰਜੀਤ ਸਿੰਘ ਮੋਰਾ ਬਾਈ ਦੁਆਬਾ, ਇਹ ਮੋਰਾ ਵਾਲਾ ਜਿਹੜਾ ਉੱਪਰਲਾ ਕਾਲਾ, ਇਹ ਪਰ ਜਿਹੜਾ ਪਰਲਾ ਅੰਦਰਲੇ ਪਾਸੇ ਆ ਬੱਗਾ ਬਾਈ ਹੈ। ਇਹ ਅਮਰੀਕ ਸਿੰਘ ਚੱਕ ਬਿਲਗਾ ਦੁਆਬਾ, ਅਮਰੀਕ ਸਿੰਘ ਚੱਕ ਬਿਲਗਾ ਦੁਆਬਾ, ਬਲਿਹਾਰ ਸਿੰਘ ਗੋਬਿੰਦਪੁਰ ਪਵੀ ਮਹਿੰਦਪੁਰ ਦੀਪੂ ਗਟਵਾਰਾ। ਨੀਕਾ ਜੈਨਪੁਰੀਆ ਬਾਈ ਜੀ ਚਾਰ ਕੀ ਕਰ ਰਹੇ ਹੈ। ਅਮਰੀਕ ਸਿੰਘ ਚੱਕ ਬਿਲਗਾ ਦੁਆਬਾ, ਬਲਿਹਾਰ ਸਿੰਘ ਗੋਬਿੰਦਪੁਰ, ਅਮਰਜੀਤ ਸਿੰਘ ਮੋਰਾ ਵਾਲੀ। ਇੱਕ ਮਿੰਟ ਸੋਲਾਂ ਇਸ਼ਾਰੀਏ ਜੀ।
ਚੱਲ ਬਾਈ, ਉੱਪਰਲਾ ਕਾਲਾ ਬੁੱਧ ਜੀ, ਬਾਬਾ ਮਾਨੇ ਸ਼ਾਹ ਜੀ, ਬਾਬਾ ਮਨੋਹਰ ਗਿਰ ਜੀ ਨਮੋਲੀਆਂ, ਗੁਰਵਿੰਦਰ ਸਿੰਘ ਫਰਾਲਾ, ਬਾਈ ਮਨਜੀਤ ਸਿੰਘ ਜੀ ਫਰਾਲਾ, ਹਰਮਨ ਯੂਐਸਏ, ਮਨਜਿੰਦਰ ਆਸਟ੍ਰੇਲੀਆ, ਅਵਤਾਰ ਸਿੰਘ ਖੁਸ਼ੀਆ ਨਮੋਲੀਆਂ, ਜਗਤਾਰ ਸਿੰਘ ਲਕਸੀ, ਮਜਾਇਲ ਸਿੰਘ ਸ਼ੇਰ ਦੇ ਪੱਕਾ, ਬਾਬਾ ਮਾਨੇ ਸ਼ਾਹ ਜੀ, ਬਾਬਾ ਮਨੋਹਰ ਗਿਰ ਜੀ ਨਮੋਲੀਆਂ।
ਨਹੀਂ, ਚਾਰ ਪੰਜ ਸੈਕਿੰਡਾਂ ਦਾ ਇੱਥੇ ਫਰਕ ਪੈ ਜਾਣਾ, ਛਪੰਜਾ ਸਤਵੰਜਾ ਜਾਣਾ।
ਨਾਲ ਬੁਰਦ ਬਾਈ ਜੀ ਪੱਕਾ ਬਾਬਾ ਸਿੰਘ ਪੱਲੀਆਂ, ਬਾਬਾ ਸਿੰਘ ਪੱਲੀਆਂ ਮਨੀਲਾ ਬੱਗਾ ਬਾਜੀ ਅੰਦਰਲਾ। ਬਵੰਜਾ। ਚੱਲ ਭਾਈ, ਇਹ ਨਾਟ ਗਿਆਰਾਂ ਗਰੁੱਪ, ਰੇਸ਼ਮ ਸਿੰਘ ਜੀ ਕਲਾਮ, ਕੁਲਵਿੰਦਰ ਸਿੰਘ ਜੀ ਬਾਲਪੁਰਾ, ਸਰਪੰਚ ਜੋਗਿੰਦਰ ਸਿੰਘ ਜੀ ਪਲਾਈ, ਸੰਦੀਪ ਸਿੰਘ ਬਾਲਪੁਰਾ, ਬਾਲੀ ਪਲਾਈ, ਵੀਰਾ ਸਿੰਘ ਕੈਨੇਡਾ,
ਨਹੀਂ ਨਹੀਂ, ਲੇਟ ਹੋ ਗਿਆ, ਲੇਟ ਹੋ ਗਿਆ। ਬੰਦਾ ਉਤਰਨ ਲੱਗੇ ਲੇਟ ਹੋ ਗਿਆ ਇਹ।
ਅਵਤਾਰ ਸਿੰਘ ਤਾਰਾ, ਬਹਾਦਰ ਹਰਵਿੰਦਰ ਸਮਾਣਾ।
ਉਤਰ ਹੀ ਨਹੀਂ ਹੋਇਆ ਉਹਦੇ ਕੋਲ।
ਬਾਈ ਜੀ ਨਾਗ ਤੇ ਤੂਫਾਨ। ਬਵੰਜਾ ਸੈਕਿੰਡ ਛਪੰਜਾ ਪੁਆਇੰਟ, ਬਵੰਜਾ ਛਪੰਜਾ। ਥੋੜੀ ਬਿਸਲ ਮਾਰਦਾ ਦੇਖੀ ਮੇਰਾ ਵੀ ਸਾਊਂਡ ਵਾਲੇ ਰੂਪ ਸਾਊਂਡ, ਧੰਨਵਾਦ ਕਰਦੇ ਬਾਈ ਜੀ। ਚੱਲ ਭਾਈ, ਲਿਆ ਬਾਈ ਜੀ ਪਰਚੀ ਲਿਆਓ ਮੇਰਾ ਵੀ। ਇਹ ਸੁਖਵਿੰਦਰ ਸਿੰਘ, ਕਮਲਪ੍ਰੀਤ ਸਿੰਘ ਪਿੰਡ ਸੋਨੇ ਮਾਜਰਾ, ਬਲਵੀਰ ਸਿੰਘ ਸਰਪੰਚ ਅਲੀਪੁਰ ਬਾਜੀ ਅਲੀਪੁਰੀਆ। ਓਹੋ,
ਖਰਾਬ ਹੀ ਹੋ ਗਈ।
ਦੇਖੋ ਗੱਲ ਮੁਕੱਦਰਾਂ ਵਾਲੀ, ਇੱਥੇ ਮਾਰਦਾ ਕੱਟ ਗਏ ਜਾਏ ਨੇ।
ਫੈਸਲਾ ਭਾਈ, ਉਹਦਾ ਨਿਸ਼ਾਨੀ ਲੰਘ ਕੇ ਨਿਸ਼ਾਨੀ ਬਾਜੀ ਵੱਟ ਕੋਲ ਲਾਈ ਹੋਈ ਆ ਅਸੀਂ ਜਿਹੜੀ। ਇਹ ਮੁਕੱਦਰਾਂ ਦੀ ਗੱਲ ਹੈ ਵੀਰ। ਇਹ ਕਰਦਾ ਜਿੱਥੇ ਸਰਦਾਰ ਰਣਜੀਤ ਸਿੰਘ ਜੀ ਸੋਤਾ ਕੈਨੇਡਾ ਬਾੜੀਆਂ ਵਾਈ ਸੋਨੀਵਾਲ ਯੂ ਐਸ ਏ ਵਿਛਾੜੇ ਪ੍ਰਭੂ ਮਰੰਗਾਬਾਦ ਕੈਨੇਡਾ। ਚੱਲ ਭਾਈ, ਇਹ ਕਮਲਪ੍ਰੀਤ ਸਿੰਘ, ਸੁਖਵਿੰਦਰ ਸਿੰਘ ਸਦੇ ਮਾਜਰਾ ਬਾਈ ਜੀ। ਹਾਂ, ਨਾਲ ਬੁਰਦ ਬਾਈ ਜੀ ਬਹਾਦਰ ਸਿੰਘ ਛੋਕਰ ਯੂ ਐਸ ਏ, ਇਹ ਵੀ ਪੁਰਾਣਾ ਪਰਿਵਾਰ ਆ ਮਿੱਤਰੋ। ਬਾਈ ਬਹਾਦਰ ਸਿੰਘ ਯੂ ਐਸ ਏ ਗੜੀ ਕੰਨਗੋ ਯੂ ਐਸ ਏ ਦੇ, ਇਹ ਵੀ ਬੈਠੇ ਲਾਈਨ ਦੇਖ ਰਹੇ ਆ ਬਾਈ ਜੀ ਖੇਡ ਮੇਲਾ। ਸੋਨੂ ਕਾਲੀਆਂ ਬਾਈ ਜੀ ਭਜਾ ਰਿਹਾ ਜੋੜੀ ਨੂੰ। ਮੈਂ ਧੰਨਵਾਦ ਕਰਦਾ ਵੀ ਜੱਸੇ ਗੋਪਾਲਪੁਰੀਏ ਦਾ। ਇਹ ਬਾਈ ਜੀ ਉਰਲੇ ਪਾਸੇ ਜਿਹੜਾ ਉੱਪਰਲਾ ਬਹਿੜਾ, ਇਹ ਰਾਇਣ ਢਿੱਲੋਂ ਭੱਜਣਾ, ਬਿੰਦਰ ਸਿੰਘ ਢਿੱਲੋਂ ਭੱਜਣਾ, ਸਰਬਨ ਸਿੰਘ ਢਿੱਲੋਂ ਭੱਜਣਾ, ਦਰਸ਼ਨ ਸਿੰਘ ਦਿਲਬਾਗ ਸਿੰਘ ਅਲੀਪੁਰ। ਇਹ ਪਰਲਾ ਕੁਲਜੀਤ ਕੋਟ, ਸੰਤੋਖ ਸਿੰਘ ਨਿਊਜ਼ੀਲੈਂਡ ਸੋਢੀ ਕੋਟ। ਅਸੀਂ ਧੰਨਵਾਦ ਕਰਦੇ ਹਾਂ ਬਾਈ ਜੀਤੀ ਦੇ ਜੋਰਾ ਯੂਐਸਏ ਸੁਪੁੱਤਰ ਬਾਈ ਚੂਰ ਸਿੰਘ ਜੀ ਰੁੜਕੀ ਮੁਗਲਾ ਚਿੜੀ ਬਾਂਸ ਕਬਾਲੀਆਂ ਰੋਡਾ ਕਾਈਨਰ ਬਾਈ ਜੀ, ਇਹਨਾਂ ਨੇ ਵੀ ਵਧਾਈਆਂ ਬਾਈ ਜੀ ਸਾਰੇ ਹੀ ਗਰੁੱਪ ਨੂੰ। ਬਹੁਤ ਖਰੀਦ ਲਿਆ ਇਹਨਾਂ ਨੇ ਵੀ ਥੋੜੇ ਦਿਨ ਪਹਿਲਾਂ। ਤਰਵੰਜਾ ਸੱਤ ਬਾਈ।
ਸਾਲਾ ਪਹਾੜੀ ਏਰੀਆ ਵਾਲਾ ਤੁਰ ਤੁਰ ਕਿਹੜਾ ਹੁੰਦਾ ਉੱਥੇ। ਜ਼ਿਆਦਾ ਸਿਮ ਲੱਗਦੇ, ਮੈਂ ਕਿਹਾ ਤਾਂ ਤੋਂ ਫਿਰ ਆਉਣਾ।
ਵਿੱਕੀ ਆ ਜਾ ਯਾਰ ਕੋਟ ਬਲਵਾਰ ਸਿੰਘ ਯੂ ਐਸ ਏ। ਧੰਨਵਾਦ ਸਾਰੇ ਵੀਰਾਂ ਦਾ, ਬੜੀ ਮਿਹਰਬਾਨੀ। ਲਓ ਜੀ, ਮੈਂ ਬੇਨਤੀ ਕਰੂੰਗਾ ਇੰਦੇ ਮੇਘੋਵਾਲ।
ਸਰਦਾਰ ਸਰੂਪ ਸਿੰਘ ਜੀ ਫੌਜੀ।
ਹਾਂ ਹਾਂ।
ਭੱਜ ਕੇ ਜਾ ਕੇ ਵਿੱਚ।
ਲਓ ਜੀ, ਇੰਦਰ ਮੇਘੋਵਾਲ ਜਿਹਨਾਂ ਦਾ ਸਮੇਂ ਵਾਲਾ ਵੀ ਆ ਜਾਵੇ ਬਾਈ ਜੀ। ਲੱਡਣਾ ਚਿੱਟਾ, ਲੱਡਣ ਚਿੱਟੋਂ ਕਿੱਧਰ ਹੈ ਵੀ ਲੱਡਣਾ ਲੱਡਣਾ ਚਿੱਟਾ। ਬਾਬਾ ਦਰਸ਼ਨ ਸਿੰਘ ਜੀ ਉਹਨਾਂ ਤੋਂ ਬਾਅਦ ਬਾਬਾ ਦਰਸ਼ਨ ਸਿੰਘ ਜੀ ਉਹਨਾਂ ਦਾ ਸਨਮਾਨ। ਢੋਲਾ ਹਲਵਾਈ ਜੀ, ਢੋਲਾ ਹਲਵਾਈ ਜੀ ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਸੋਨੂ ਕਾਲੀਆਂ, ਬਹੁਤ ਬਹੁਤ ਧੰਨਵਾਦ ਸਾਰੀ ਮਾਣਯੋਗ ਸ਼ਖਸੀਅਤਾਂ ਦਾ। ਫਿਰ ਤੋਂ ਬਾਈ ਅਮਰੀਕ ਸਿੰਘ ਜੀ ਚੱਕ ਬਿਲਗਾ, ਬਾਬਾ ਦਰਸ਼ਨ ਸਿੰਘ ਜੀ ਸੈਕਟਰੀ ਸਾਹਿਬ ਹੋਰਾਂ ਦਾ, ਬੈਲ ਗੱਡੀਆਂ ਦੇ ਬਾਬਾ ਬੋੜ ਸਾਡੇ ਬਹੁਤ ਹੀ ਸਤਿਕਾਰਯੋਗ।
ਕਿੱਥੇ ਆ? ਜਾ ਲੈ ਕੇ ਆਉਣ ਲੱਗ ਜੀ।
ਤੁਹਾਡੇ ਉਰੇ ਆਓ ਜੀ।
ਲਵ ਸਵੀਟ ਸਾਹਿਬ
ਰਲਾਵੇ ਵਾਲੇ ਮਾਰ ਦੇ ਤਾੜੀਆਂ ਇੱਕ ਵਾਰੀ ਬਾਓ।
ਲਵ ਸਵੀਟ ਸਾਹਿਬ।